ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਨੈਕ ਡਿਜ਼ਾਈਨ ਲੈ ਕੇ ਆਈ, ਬਹੁਤ ਹੀ ਬਿਊਟੀਫੁਲ। ਇਹ ਪੋਟਲੀ ਬਟਨ ਨੈਕ ਡਿਜ਼ਾਈਨ ਬਣੇਗਾ। ਇਹ ਮੈਂ 8 ਬਾਈ 4.5 ਲਿਆ ਹੋਇਆ ਹੈ ਪੇਸਟਿੰਗ ਪੇਪਰ, ਔਰ ਗਲਾ ਕੱਟਾਂਗੇ ਅਸੀਂ ਅੱਧਾ ਅੱਧਾ ਇੰਚ ਰੱਖ ਕੇ, ਕਿਉਂਕਿ ਅੱਧੇ ਅੱਧੇ ਇੰਚ ਸਾਈਡ ਤੇ ਸੀਨ ਵੱਜੇਗੀ, ਤੇ ਜਿੰਨਾ ਅਸੀਂ ਗਲਾ ਰੱਖਣਾ ਓਨਾ ਲੈਵਾਂਗੇ। ਇਹਦਾ ਸੈਂਟਰ ਕਟਿੰਗ ਕਰਕੇ ਗਲਾ ਔਰ ਇਹਦਾ ਸੈਂਟਰ ਕਰਕੇ ਤੇ ਇਹਨੂੰ ਸੈਂਟਰ ਲਾਈਨ ਬਣਾ ਕੇ ਤੇ ਇਹਨੂੰ ਇਹਦੇ ਨਾਲ ਅਟੈਚ ਕਰ ਦਾਂਗੇ। ਫਿਰ ਮਸ਼ੀਨ ਤੇ ਨਾਲ ਨਾਲ ਪੈਰ ਪੈਰ ਦੀ ਨਿਸ਼ਾਨੀ ਲਾਵਾਂਗੇ, ਸੈਂਟਰ 'ਚ ਸਾਈਡ ਸਾਈਡ ਤੇ ਸੀਨ ਲਗਾਵਾਂਗੇ। ਹਾਂਜੀ, ਚੌਕ ਨਾਲ ਮੈਂ ਨਿਸ਼ਾਨੀ ਲਾ ਰਹੀ ਹਾਂ, ਸਾਈਡ ਸਾਈਡ ਤੇ ਸੀਨ ਲਗਾਉਣੀ ਆ, ਮਤਲਬ ਬਾਕਸ ਜਿਹਾ ਬਣਾਉਣਾ। ਇਹ ਤੋਂ ਬਾਅਦ ਬਾਕਸ ਬਣਾ ਕੇ ਪੂਰੀ ਸੀਨ ਲਗਾ ਕੇ ਉਹ ਤੋਂ ਬਾਅਦ ਅਸੀਂ ਵਿੱਚੋਂ ਕਟਿੰਗ ਕਰ ਦਾਂਗੇ, ਨੁੱਕਰਾਂ ਕਟਿੰਗ ਕਰਾਂਗੇ, ਇਹਨੂੰ ਸਿੱਧਾ ਕਰਾਂਗੇ। ਉਹ ਤੋਂ ਬਾਅਦ ਅਸੀਂ ਬਟਨ ਲਗਾਵਾਂਗੇ, ਪੋਟਲੀ ਬਟਨ ਲਗਾਵਾਂਗੇ। ਅੱਧਾ ਇੰਚ ਉੱਪਰ ਛੱਡ ਕੇ ਪੋਟਲੀ ਬਟਨ ਸਾਰੇ ਲਗਾ ਦਾਂਗੇ। ਤੁਸੀਂ ਥੱਲੇ ਕੱਪੜਾ ਵੀ ਲਗਾ ਸਕਦੇ ਹੋ ਜੇ ਤੁਹਾਡਾ ਨਹੀਂ ਸੈੱਟ ਬਹਿੰਦਾ। ਤੇ ਇਹਦੇ ਉੱਪਰ ਹੁਣ ਇਹਦੇ ਨਾਲ ਅਟੈਚ ਕਰ ਦਾਂਗੇ, ਦੂਜਾ ਸਾਈਡ ਸੀਨ ਲਗਾ ਦਾਂਗੇ। ਤੇ ਬਹੁਤ ਹੀ ਬਿਊਟੀਫੁਲ ਨੈਕ ਡਿਜ਼ਾਈਨ ਬਣ ਕੇ ਤਿਆਰ ਹੈ। ਅਸੀਂ ਹੁਣ ਗਲਾ ਲਗਾ ਦਾਂਗੇ, ਜਿੱਦਾਂ ਸਿੰਪਲ ਗਲਾ ਲਗਾਉਂਦੇ ਆ। ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ 'ਚ ਦੱਸਿਓ।